ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਵਾਂਗੇ ਸੱਤੂ ਦਾ ਪਰੌਂਠਾ ਤੇ ਬਾਲਿਓ ਸੁਖਾਲੇ ਤਰੀਕੇ ਨਾਲ, ਤੇ ਗਰਮੀਆਂ ਦੇ ਵਿੱਚ ਇਹ ਬਹੁਤ ਹੀ ਸਵਾਦ ਲੱਗਦਾ ਤੇ ਵੈਸੇ ਵੀ ਇਹਦੀ ਤਸੀਰ ਜਿਹੜੀ ਹੁੰਦੀ ਹੈ ਉਹ ਠੰਡੀ ਹੁੰਦੀ ਹੈ ਤੇ ਖਾਣ ਦੇ ਵਿੱਚ ਬਹੁਤ ਟੇਸਟੀ ਹੁੰਦਾ। ਤੇ ਚਲੋ ਜੀ ਕਰਦੇ ਆ ਫਿਰ। ਤੇ ਲੋ ਜੀ, ਇਹਦੇ ਵਾਸਤੇ ਮੈਂ ਲਿਆ ਸੱਤੂ, ਕਿਉਂਕਿ ਮੈਂ ਇੱਕ ਪਰੌਂਠਾ ਬਣਾ ਕੇ ਦਿਖਾਉਂਗੀ ਤੁਹਾਨੂੰ, ਇੱਕ ਪਰੌਂਠਾ ਹੀ ਬਣਾਉਣਾ, ਇਸ ਲਈ ਮੈਂ ਥੋੜਾ ਜਿਹਾ ਲਿਆ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਲੈਣਾ, ਤੁਸੀਂ ਜਿੰਨੇ ਵੀ ਮੈਂਬਰ ਹੈਗੇ ਹੋ ਘਰ ਦੇ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਲੋ ਜੀ, ਆਪਾਂ ਲੈ ਲਿਆ ਸੱਤੂ। ਹੁਣ ਇਹਦੇ ਚ ਪਾਵਾਂਗੇ ਆਪਾਂ ਪਿਆਜ਼, ਇਹ ਥੋੜਾ ਬਰੀਕ ਬਰੀਕ ਜਿਹਾ ਕੱਟਣਾ ਹੈਗਾ, ਇਹਨੂੰ ਆਪਾਂ ਵਿੱਚ ਹੀ ਪਾ ਦੇਣਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ। ਮੈਂ ਇੱਕੋ ਹੀ ਹਰੀ ਮਿਰਚ ਪਾਈ ਹੈ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਆਪਾਂ ਪਾਇਆ ਇਹਦੇ ਵਿੱਚ ਧਨੀਆ। ਧਨੀਆ ਮੈਨੂੰ ਜ਼ਿਆਦਾ ਲੱਗ ਰਿਹਾ, ਇਸ ਲਈ ਮੈਂ ਥੋੜਾ ਜਿਹਾ ਰੱਖ ਲਿਆ। ਤੇ ਹੁਣ ਮੈਂ ਪਾ ਰਹੀ ਹਾਂ ਲਸਣ, ਇਹਨੂੰ ਬਿਲਕੁਲ ਹੀ ਬਰੀਕ ਬਰੀਕ ਜਿਹਾ ਕੱਟ ਕੇ ਆਪਾਂ ਪਾ ਲੈਣਾ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ ਕਰਕੇ ਵੀ ਪਾ ਲਿਓ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਥੋੜੀ ਜੀ ਲਾਲ ਮਿਰਚ। ਇਹ ਸਿਰਫ ਔਰ ਸਿਰਫ ਰੰਗ ਦੇਣ ਲਈ ਹੈ ਤੇ ਇਹਦਾ ਟੇਸਟ ਨਹੀਂ ਹੈਗਾ, ਕਿਉਂਕਿ ਇਹ ਕਸ਼ਮੀਰੀ ਲਾਲ ਮਿਰਚ ਹੈ। ਤੇ ਤੁਸੀਂ ਚਾਹੋ ਤਾਂ ਦੂਜੀ, ਅਗਰ ਤੁਸੀਂ ਬਾਹਲੀ ਮਤਲਬ ਤਿੱਖੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਦੂਜੀ ਮਿਰਚ ਵੀ ਪਾ ਸਕਦੇ ਹੋ। ਇਹ ਹੈ ਭੁੰਨਿਆ ਹੋਇਆ ਜੀਰਾ, ਜਿਹੜਾ ਕਿ ਮੈਂ ਤਵੇ ਤੇ ਭੁੰਨ ਕੇ ਇਹਨੂੰ ਕੁੱਟ ਕੇ ਪਾ ਰਹੀ। ਤੇ ਇਹ ਹੈ ਕਲੌਂਜੀ, ਕਲੌਂਜੀ ਵੀ ਆਪਾਂ ਥੋੜੀ ਜਿਹੀ ਪਾ ਦੇਣੀ ਹੈ। ਤੇ ਹੁਣ ਆਪਾਂ ਪਾਵਾਂਗੇ ਸਰੋਂ ਦਾ ਤੇਲ, ਬਿਲਕੁਲ ਕੱਚਾ ਹੀ ਪਾਇਆ ਇਹਨੂੰ ਮੈਂ, ਕੋਈ ਮਤਲਬ ਸਾੜਿਆ ਨਹੀਂ ਹੈਗਾ, ਬਿਲਕੁਲ ਕੱਚਾ। ਹੁਣ ਨਾ ਮੇਰੇ ਕੋਲ ਘਰ ਦਾ ਤਾਂ ਕੋਈ ਅਚਾਰ ਹੈ ਨਹੀਂ ਸੀਗਾ, ਇਹ ਮਤਲਬ ਆਪਣਾ ਜਿਹੜਾ ਮਾਰਕੀਟ ਵਾਲਾ ਅਚਾਰ ਹੁੰਦਾ ਨਾ ਉਹੀ ਹੈ। ਤੇ ਉਹਦਾ ਆਪਾਂ ਹਲਕਾ ਜਿਹਾ ਚਾਹੇ ਤਾਂ ਤੇਲ ਪਾ ਲਓ, ਕਿਉਂਕਿ ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਊਗਾ। ਤੇ ਜੇਕਰ ਤੁਹਾਡੇ ਕੋਲ ਅੰਬ ਦੀ ਇੱਕ ਅੱਧੀ ਫਾੜੀ ਹੈਗੀ ਹੈ ਤਾਂ ਇਹਨੂੰ ਵੀ ਤੁਸੀਂ ਵਿੱਚ ਹੀ ਪਾ ਸਕਦੇ ਹੋ, ਜਿਵੇਂ ਕਿ ਮੈਂ ਆਹ ਮਸਾਲਾ ਪਾ ਰਹੀ ਹਾਂ ਵਿੱਚ, ਤੇ ਇਹਦੇ ਨਾਲ ਦੇਖਿਓ ਤੁਸੀਂ ਟੇਸਟ ਕਿੰਨਾ ਵਧੀਆ ਹੋ ਜਾਂਦਾ। ਤੇ ਬਸ ਹੁਣ ਇਹਨੂੰ ਆਪਾਂ ਹੱਥਾਂ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ, ਤਾਂ ਜੋ ਸੱਤੂ ਤੇ ਜਿਹੜਾ ਤੇਲ ਹੈ, ਮਿਰਚ ਮਸਾਲੇ ਸਾਰੇ ਆਪਸ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ। ਇਹਨੂੰ ਤੁਸੀਂ ਕੱਚਾ ਵੀ ਖਾ ਸਕਦੇ ਹੋ, ਵੈਸੇ ਸੱਤੂ ਲੋਕ ਕੱਚਾ ਵੀ ਖਾਂਦੇ ਆ, ਪਾਣੀ ਦੇ ਵਿੱਚ ਭਿਉਂ ਕੇ ਵੀ ਖਾਂਦੇ ਆ, ਤੇ ਤੁਸੀਂ ਇਹਨੂੰ ਐਦਾਂ ਵੀ ਖਾ ਸਕਦੇ ਹੋ। ਦੇਖੋ ਕਿੰਨਾ ਦੇਖਣ ਦੇ ਵਿੱਚ ਵੀ ਕਿੰਨਾ ਟੇਸਟੀ ਲੱਗ ਰਿਹਾ। ਤੇ ਇਹ ਆਪਾਂ ਇੱਕ ਤਰ੍ਹਾਂ ਨਾਲ ਇਹਦੀ ਪਿੱਠੀ ਬਣਾ ਰਹੇ ਹਾਂ ਹੁਣ ਰੋਟੀ ਦੇ ਵਿੱਚ ਭਰਨ ਲਈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਸਾਰੇ ਪਾਸਿਓਂ ਰਲਾ ਦਿੰਦੇ ਹਾਂ। ਤੇ ਦੇਖੋ ਹੁਣ ਇਹ ਸਾਰੇ ਪਾਸੋਂ ਚੰਗੀ ਤਰ੍ਹਾਂ ਮਿਕਸ ਹੋ ਗਿਆ, ਪਿੱਠੀ ਆਪਣੀ ਤਿਆਰ ਹੈ। ਤੇ ਹੁਣ ਆਪਾਂ ਤਿਆਰ ਕਰਦੇ ਹਾਂ ਰੋਟੀ। ਤੇ ਆਪਾਂ ਕਰ ਲਿਆ ਸੀ ਤਿਆਰ ਪੇੜਾ, ਤੇ ਪੇੜੇ ਦੇ ਨਾਲ ਆਪਾਂ ਹਲਕੀ ਜਿਹੀ ਪਹਿਲਾਂ ਛੋਟੀ ਜਿਹੀ ਰੋਟੀ ਵੇਲ ਲੈਣੀ ਹੈ, ਜਿੱਦਾਂ ਆਪਾਂ ਆਲੂ ਵਾਲੀ ਰੋਟੀ ਬਣਾਉਂਦੇ ਆ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਬਣਾ ਲੈਣਾ। ਤੇ ਰੋਟੀ ਹੁਣ ਆਪਣੀ ਬਿਲ ਕੇ ਤਿਆਰ ਹੈ। ਤੇ ਹੁਣ ਇਹਦੇ ਵਿੱਚ ਭਰਦੇ ਹਾਂ ਆਪਾਂ ਆਪਣਾ ਸੱਤੂ ਵਾਲਾ ਮਸਾਲਾ। ਜਿੰਨਾ ਕੁ ਭਰਿਆ ਜਾ ਸਕਦਾ ਤੁਸੀਂ ਓਨਾ ਕੁ ਭਰਨਾ ਹੈ, ਬਾਹਲਾ ਨਹੀਂ ਭਰਨਾ ਹੈਗਾ, ਨਹੀਂ ਤਾਂ ਫਿਰ ਰੋਟੀ ਫਟਣ ਦਾ ਵੀ ਖਤਰਾ ਹੈ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਬੰਦ ਕਰ ਦੇਣਾ ਹੈ। ਤੇ ਦੇਖੋ ਆਪਣਾ ਪੇੜਾ ਵਿੱਚ ਮਸਾਲਾ ਭਰਿਆ ਹੋਇਆ ਇਹਦੇ ਵਿੱਚ, ਤੇ ਪੇੜਾ ਆਪਣਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਕਰਦੇ ਹਾਂ ਰੋਟੀ ਦੀ ਤਿਆਰੀ। ਤੇ ਲੋ ਜੀ, ਹੁਣ ਆਪਾਂ ਇਹਨੂੰ ਵੇਲਦੇ ਹਾਂ ਚੰਗੀ ਤਰ੍ਹਾਂ।
ਤੇ ਦੇਖੋ, ਰੋਟੀ ਸਾਡੀ ਚੰਗੀ ਤਰ੍ਹਾਂ ਬਿਲ ਕੇ ਤਿਆਰ ਹੈ। ਤੇ ਹੁਣ ਆਪਾਂ ਤਵੇ ਤੇ ਇਹਨੂੰ ਸੇਕਦੇ ਆ। ਤੇ ਲੋ ਜੀ, ਤਵਾ ਸਾਡਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਆਪਾਂ ਸੇਕਦੇ ਆ ਆਪਣੀ ਰੋਟੀ। ਇੱਕ ਪਾਸਾ ਸੇਕਣ ਤੋਂ ਬਾਅਦ ਆਪਾਂ ਦੂਜਾ ਪਾਸਾ ਵੀ ਸੇਕ ਲੈਣਾ ਹੈ ਤੇ ਘਿਓ ਲਗਾ ਕੇ ਸੇਕਣਾ ਹੈ ਤਾਂ ਜੋ ਇਹ ਚੰਗੀ ਤਰ੍ਹਾਂ ਰੜ ਜਵੇ। ਤੇ ਦੇਖੋ ਤੁਸੀਂ, ਸਾਡਾ ਪਰੌਂਠਾ ਕਿੰਨੀ ਵਧੀਆ ਤਰੀਕੇ ਨਾਲ ਸਿੱਕ ਕੇ ਤਿਆਰ ਹੋਇਆ ਹੈ। ਹਜੇ ਆਪਾਂ ਦੂਸਰੀ ਸਾਈਡ ਥੋੜੀ ਜਿਹੀ ਹੋਰ ਸੇਕਾਂਗੇ। ਤੇ ਦੇਖੋ, ਦੋਨੋਂ ਸਾਈਡ ਕਿੰਨੀ ਵਧੀਆ ਚੰਗੀ ਤਰ੍ਹਾਂ ਇਹ ਤਿਆਰ ਹੋ ਚੁੱਕੀਆਂ ਨੇ। ਤੇ ਲੋ ਜੀ, ਸੱਤੂ ਦਾ ਪਰਾਂਠਾ ਸਾਡਾ ਬਣ ਕੇ ਤਿਆਰ ਹੈ। ਤੇ ਦੇਖੋ ਤੁਸੀਂ ਸਾਡਾ ਸੱਤੂ ਦਾ ਪਰਾਂਠਾ, ਨਾਲ ਮੈਂ ਬਣਾਈ ਸੀਗੀ ਤੋਰੀਆਂ ਦੀ ਸਬਜ਼ੀ, ਜਿਹੜੀ ਕਿ ਥੋੜੀ ਜਿਹੀ ਰੰਗ ਦੇ ਵਿੱਚ ਇਦਾਂ ਦੀ ਇਸ ਲਈ ਹੈ ਕਿਉਂਕਿ ਮੈਂ ਇਹਦੇ ਵਿੱਚ ਦੁੱਧ ਪਾਇਆ ਸੀ। ਇਹ ਦੁੱਧ ਵਾਲੀਆਂ ਤੋਰੀਆਂ ਬਣਾਈਆਂ ਨੇ ਕਿਉਂਕਿ ਮੈਨੂੰ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਨੇ। ਤੇ ਲੋ ਜੀ, ਸੱਤੂ ਦੇ ਪਰਾਂਠੇ ਦੇ ਉੱਪਰ ਆਪਾਂ ਰੱਖ ਲਿਆ ਮੱਖਣ। ਤੇ ਤੁਹਾਨੂੰ ਅੰਦਰੋਂ ਤੋੜ ਕੇ ਦਿਖਾਵਾਂ ਵੀ ਪਰਾਂਠਾ ਕਿੰਨਾ ਸ਼ਾਨਦਾਰ ਬਣਿਆ ਸਾਡਾ। ਤੇ ਲੋ ਜੀ, ਇੱਕ ਬੁਰਕੀ ਆਪਾਂ ਪਹਿਲਾਂ ਤੋੜ ਕੇ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ, ਸਾਰੇ ਪਾਸੇ ਫਿਲਿੰਗ ਹੈ ਇਹਦੀ। ਤੇ ਤੁਸੀਂ ਇੱਕ ਵਾਰ ਬਣਾ ਕੇ ਖਾ ਕੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਂਦੀ ਹੈ ਟੇਸਟ ਦੀ ਵਾਰੀ, ਤੇ ਤੁਹਾਨੂੰ ਮੈਂ ਜ਼ਰੂਰ ਟੇਸਟ ਕਰਕੇ ਦਿਖਾਉਂਗੀ ਵੀ ਇਹ ਪਰੌਂਠਾ ਕਿਵੇਂ ਦਾ ਬਣਿਆ। ਹਮਮ ਬਹੁਤ ਹੀ ਟੇਸਟੀ, ਜਿਹੜਾ ਇਹਦੇ ਵਿੱਚ ਅਚਾਰ ਦਾ ਟੇਸਟ ਆ ਰਿਹਾ ਨਾ, ਸੁਪਰ ਬਣਾ ਰਿਹਾ ਹੈ ਪਰਾਂਠੇ ਨੂੰ। ਤੇ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।